ਹਮੇਸ਼ਾ ਜਵਾਨ ਰਹਿਣ ਅਤੇ ਬਿਮਾਰੀਆਂ ਤੋਂ ਲੰਬੇ ਸਮੇਂ ਤੱਕ ਬਚੇ ਰਹਿਣ ਲਈ ਯਾਦ ਰੱਖੋ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਇਹ ਕੁਝ ਜ਼ਰੂਰੀ ਗੱਲਾਂ। ਸਵੇਰ ਦਾ ਖਾਣਾ ਛੱਡਣ ਨਾਲ ਇਨਸਾਨ ਦਾ ਸਰੀਰ ਫੁੱਲਣ ਲੱਗ ਜਾਂਦਾ ਹੈ ਤੇ ਹਾਜ਼ਮਾ ਸੁਸਤ ਹੋ ਜਾਂਦਾ ਹੈ। ਸਿਰ ਵਿੱਚ ਦਰਦ ਹੋਣਾ, ਕਮਜ਼ੋਰੀ ਹੋਣੀ, ਚੱਕਰ ਆਉਣੇ, ਸਾਰਿਆਂ ਦੀ ਵਜ੍ਹਾ ਸਵੇਰ ਦਾ ਖਾਣਾ ਛੱਡਣਾ ਹੈ। ਅੰਬ ਨੂੰ ਠੰਡਾ ਕਰਕੇ ਖਾਓ ਤੇ ਉਸ ਤੋਂ ਬਾਅਦ ਕੱਚੀ ਲੱਸੀ ਪੀ ਲਓ। ਇਸ ਤਰ੍ਹਾਂ ਕਰਨ ਨਾਲ ਫਿੰਸੀਆਂ ਨਹੀਂ ਹੋਣਗੀਆਂ। ਹਰ ਰੋਜ਼ ਬਿਸਤਰੇ ਨੂੰ ਝਾੜ ਕੇ ਵਿਛਾਓ, ਸੌਣ ਨਾਲ ਡਰਾਉਣੇ ਸੁਪਨੇ ਨਹੀਂ ਆਉਣਗੇ। ਜੇਕਰ ਤੁਹਾਡੇ ਮੂੰਹ ਵਿੱਚ ਛਾਲੇ ਹਨ ਤਾਂ ਆਲੂ ਬੁਖਾਰੇ ਦਾ ਜੂਸ ਪੀ ਲਓ, ਛਾਲੇ ਖਤਮ ਹੋ ਜਾਣਗੇ। ਵਾਲ ਲੰਬੇ ਕਰਨੇ ਹਨ ਤਾਂ ਸੂਰਜਮੁਖੀ ਦਾ ਤੇਲ ਆਪਣੇ ਵਾਲਾਂ 'ਤੇ ਲਗਾਓ ਤੇ ਮਾਲਿਸ਼ ਕਰੋ। ਜੇਕਰ ਤੁਹਾਡਾ ਪੇਟ ਵੱਧ ਰਿਹਾ ਹੈ ਤਾਂ ਖੰਡ, ਚੌਲ, ਮੈਦੇ ਨਾਲ ਬਣੀਆਂ ਚੀਜ਼ਾਂ ਦਾ ਸੇਵਨ ਨਾ ਕਰੋ। ਗਹਿਣਿਆਂ ਦੇ ਡੱਬੇ ਵਿੱਚ ਇੱਕ ਚਾਕ ਦਾ ਟੁਕੜਾ ਰੱਖੋ, ਇਸ ਨਾਲ ਗਹਿਣੇ ਕਾਲੇ ਨਹੀਂ ਹੋਣਗੇ। ਰੋਜ਼ਾਨਾ ਬਦਾਮ ਖਾਣ ਨਾਲ ਸ਼ੂਗਰ ਤੇ ਦਿਲ ਦੀਆਂ ਬਿਮਾਰੀਆਂ ਨਹੀਂ ਹੁੰਦੀਆਂ। ਚਿਹਰੇ 'ਤੇ ਛਾਈਆਂ ਜਾਂ ਝੁਰੜੀਆਂ ਹੋਣ ਤਾਂ ਖੀਰੇ ਨੂੰ ਆਪਣੇ ਚਿਹਰੇ 'ਤੇ ਲਗਾਓ। ਦੁੱਧ ਵਿੱਚ ਖਜੂਰ ਮਿਲਾ ਕੇ ਜੂਸ ਬਣਾ ਕੇ ਪੀਣ ਨਾਲ ਕੱਦ ਲੰਬਾ ਹੋ ਜਾਂਦਾ ਹੈ। ਪਾਣੀ ਵਿੱਚ ਅਦਰਕ ਉਬਾਲ ਕੇ ਪੀਣ ਨਾਲ ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਟਮਾਟਰ ਦਾ ਸੂਪ ਪੀਣ ਨਾਲ ਚਿਹਰੇ ਤੋਂ ਛਾਈਆਂ, ਝੁਰੜੀਆਂ ਗਾਇਬ ਹੋ ਜਾਂਦੀਆਂ ਹਨ ਤੇ ਚਿਹਰੇ 'ਤੇ ਨਿਖਾਰ ਆ ਜਾਂਦਾ ਹੈ। ਪੱਥਰੀ ਹੋ ਜਾਵੇ ਤਾਂ ਖੀਰੇ ਦਾ ਜੂਸ ਪੀਓ, ਇਸ ਨਾਲ ਪੱਥਰੀ ਨਿਕਲਣ ਵਿੱਚ ਮਦਦ ਹੋਵੇਗੀ। ਕਰੇਲੇ ਦੇ ਰਸ ਵਿੱਚ ਚੀਨੀ ਮਿਲਾ ਕੇ ਪੀਣ ਨਾਲ ਬਵਾਸੀਰ ਤੋਂ ਛੁਟਕਾਰਾ ਮਿਲ ਜਾਵੇਗਾ। ਗੰਜਾਪਣ ਦੂਰ ਕਰਨ ਲਈ ਧਨੀਏ ਦਾ ਰਸ ਲਗਾਓ, ਫਾਇਦਾ ਹੋਵੇਗਾ। ਕੱਚੇ ਨਾਰੀਅਲ ਦਾ ਤੇਲ ਲਗਾਉਣ ਨਾਲ ਵਾਲ ਮਜ਼ਬੂਤ ਹੋ ਜਾਂਦੇ ਹਨ। ਚਿਹਰੇ 'ਤੇ ਝੁਰੜੀਆਂ ਹਨ ਤਾਂ ਗ੍ਰੀਨ ਟੀ ਦਾ ਸੇਵਨ ਕਰੋ। ਚਿਹਰੇ 'ਤੇ ਛਾਈਆਂ ਹੋਣ ਤਾਂ ਨਿੰਬੂ ਦਾ ਛਿਲਕਾ ਲਗਾਓ, ਚਿਹਰਾ ਸਾਫ਼ ਹੋ ਜਾਵੇਗਾ। ਗੁਣਗੁਣਾ ਪਾਣੀ ਪੀਣ ਵਾਲੇ ਇਨਸਾਨ ਦੇ ਦਿਲ ਦੇ ਵਾਲ ਕਦੇ ਵੀ ਬੰਦ ਨਹੀਂ ਹੁੰਦੇ। ਹਰ ਰੋਜ਼ ਦਹੀਂ ਦਾ ਇਸਤੇਮਾਲ ਕਰੋ, ਮਿਹਦਾ ਖਰਾਬ ਨਹੀਂ ਹੋਵੇਗਾ। ਸ਼ਾਮ ਨੂੰ ਚੌਲ ਖਾਣ ਨਾਲ ਚਰਬੀ ਛੇਤੀ ਵਧਣ ਲੱਗ ਜਾਂਦੀ ਹੈ। ਬੱਕਰੇ ਦਾ ਮੀਟ ਖਾਣ ਨਾਲ ਬੁਢਾਪਾ ਨਹੀਂ ਆਉਂਦਾ। ਖੀਰੇ ਨੂੰ ਹਰ ਰੋਜ਼ ਛਿਲਕੇ ਸਮੇਤ ਖਾਓ, ਸਕਿਨ ਮੁਲਾਇਮ ਹੋ ਜਾਂਦੀ ਹੈ। ਹਰ ਰੋਜ਼ ਨਿੰਬੂ ਪਾਣੀ ਪੀਣ ਨਾਲ ਸਰੀਰ ਦੀ ਚਰਬੀ ਘੱਟ ਹੋਣ ਲੱਗ ਜਾਂਦੀ ਹੈ। ਜ਼ਖਮ ਦੀ ਸੋਜ ਨੂੰ ਦੂਰ ਕਰਨ ਲਈ ਪਿਆਜ਼ ਨੂੰ ਜਲਾ ਲਓ, ਇਸ ਵਿੱਚ ਹਲਦੀ ਮਿਲਾ ਕੇ ਲਗਾ ਲਓ। ਨੀਚੇ ਪੈਣ ਨਾਲ ਕਮਰ ਦਰਦ ਨੂੰ ਰਾਹਤ ਮਿਲਦੀ ਹੈ।
ਗਰਮ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਨਹਾਉਣ ਨਾਲ ਸਰੀਰ ਦੀ ਥਕਾਵਟ ਦੂਰ ਹੋ ਜਾਂਦੀ ਹੈ। ਗਾਂ ਦਾ ਦੁੱਧ ਪੀਣ ਨਾਲ ਯਾਦਦਾਸ਼ਤ ਤੇਜ਼ ਹੁੰਦੀ ਹੈ। ਆਲੂ ਬੁਖਾਰਾ ਖਾਣ ਨਾਲ ਖੂਨ ਦੀ ਕਮੀ ਪੂਰੀ ਹੁੰਦੀ ਹੈ। ਨਿੰਬੂ ਦੇ ਛਿਲਕੇ ਦਾ ਪਾਊਡਰ ਬਣਾ ਕੇ ਵਿੱਚ ਨਮਕ ਮਿਲਾ ਕੇ ਬੁਰਸ਼ ਕਰਨ ਨਾਲ ਦੰਦਾਂ ਦਾ ਪੀਲਾਪਨ ਦੂਰ ਹੋ ਜਾਂਦਾ ਹੈ। ਜੇਕਰ ਤੁਹਾਨੂੰ ਚੱਕਰ ਆਉਣੇ ਬੰਦ ਨਹੀਂ ਹੁੰਦੇ ਤਾਂ ਕਾਲੇ ਨਮਕ ਵਾਲਾ ਪਾਣੀ ਪੀਓ। ਸੌਣ ਤੋਂ ਪਹਿਲਾਂ ਆਪਣੇ ਚਿਹਰੇ 'ਤੇ ਗੁਲਾਬ ਜਲ ਲਗਾਓ, ਛੇਤੀ ਬੁੱਢੇ ਨਹੀਂ ਹੋਵੋਗੇ। ਸਵੇਰੇ ਖਾਲੀ ਪੇਟ ਭਿੱਜੇ ਹੋਏ ਅਖਰੋਟ ਖਾਣ ਨਾਲ ਚਿਹਰੇ 'ਤੇ ਚਮਕ ਆ ਜਾਂਦੀ ਹੈ ਤੇ ਵਾਲ ਮਜ਼ਬੂਤ ਹੋ ਜਾਂਦੇ ਹਨ। ਹਰ ਰੋਜ਼ ਆੜੂ ਖਾਣ ਨਾਲ ਪੇਟ ਦੀ ਚਰਬੀ ਘੱਟ ਹੋ ਜਾਂਦੀ ਹੈ। ਪਾਣੀ ਵਿੱਚ ਫਟਕੜੀ ਮਿਲਾ ਕੇ ਨਹਾਉਣ ਨਾਲ ਪਸੀਨੇ ਦੀ ਬਦਬੂ ਦੂਰ ਹੁੰਦੀ ਹੈ। ਜ਼ਿਆਦਾ ਚਿਕਨਾਈ ਵਾਲੀਆਂ ਚੀਜ਼ਾਂ ਦਾ ਇਸਤੇਮਾਲ ਕਰਨ ਨਾਲ ਗਲੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ। ਠੰਡੇ ਪਾਣੀ ਨਾਲ ਨਹਾਉਣ 'ਤੇ ਖੂਨ ਦਾ ਵਹਾਅ ਤੇਜ਼ ਹੋ ਜਾਂਦਾ ਹੈ। ਜੇਕਰ ਤੁਹਾਡੇ ਪੈਰਾਂ ਵਿੱਚ ਦਰਦ ਹੈ ਤਾਂ ਮੱਝ ਦੇ ਦੁੱਧ ਵਿੱਚ ਖਜੂਰ ਪਾ ਕੇ ਪੀਣ ਨਾਲ ਦਰਦ ਠੀਕ ਹੋ ਜਾਂਦਾ ਹੈ। ਜੇਕਰ ਮਿਹਦੇ ਨੂੰ ਸੋਜ ਹੋਵੇ ਤਾਂ ਖਾਲੀ ਪੇਟ ਅਨਾਰ ਖਾਓ। ਦੰਦਾਂ 'ਤੇ ਨਿੰਮ ਦੀ ਦਾਤਣ ਕਰਨ ਨਾਲ ਦੰਦਾਂ ਨੂੰ ਕੀੜਾ ਨਹੀਂ ਲੱਗਦਾ। ਗਰਮ ਪਾਣੀ ਵਿੱਚ ਇਲਾਇਚੀ ਪਾ ਕੇ ਪੀਣ ਨਾਲ ਤੁਹਾਡੀ ਸਰੀਰਕ ਥਕਾਵਟ ਬਿਲਕੁਲ ਖਤਮ ਹੋ ਜਾਂਦੀ ਹੈ। ਪੁਦੀਨੇ ਦੇ ਪੱਤਿਆਂ ਨੂੰ ਸਕਿਨ ਉੱਪਰ ਰਗੜਨ ਨਾਲ ਸਕਿਨ ਨਰਮ ਅਤੇ ਮੁਲਾਇਮ ਹੋ ਜਾਂਦੀ ਹੈ। ਰੋਜ਼ਾਨਾ ਰਾਤ ਨੂੰ ਸੌਂਦੇ ਸਮੇਂ ਬਾਥਰੂਮ ਕਰਕੇ ਸੌਣ ਨਾਲ ਗੁਰਦੇ ਕਦੇ ਵੀ ਖਰਾਬ ਨਹੀਂ ਹੁੰਦੇ। ਸੌਣ ਤੋਂ ਪਹਿਲਾਂ ਥੋੜ੍ਹਾ ਜਿਹਾ ਗੁਣਗੁਣਾ ਪਾਣੀ ਪੀਣ ਨਾਲ ਗੁਰਦੇ ਸਾਫ਼ ਰਹਿੰਦੇ ਹਨ। ਜੇਕਰ ਤੁਹਾਡੇ ਹੱਥ ਹਰ ਸਮੇਂ ਠੰਡੇ ਰਹਿੰਦੇ ਹਨ ਤਾਂ ਸਮਝ ਲਓ ਕਿ ਤੁਹਾਨੂੰ ਖੂਨ ਦੀ ਕਮੀ ਹੈ। ਕੰਨ ਵਿੱਚ ਜ਼ਿਆਦਾ ਮੈਲ ਜਮ੍ਹਾਂ ਹੋਣ ਕਰਕੇ ਖੁਰਕ ਹੋਣ ਲੱਗ ਜਾਂਦੀ ਹੈ। ਇਸ ਨੂੰ ਦੂਰ ਕਰਨ ਲਈ ਰਾਤ ਨੂੰ ਸੌਂਦੇ ਸਮੇਂ ਕੰਨ ਵਿੱਚ 2-3 ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਪਾਓ। ਇਸ ਤਰ੍ਹਾਂ ਕਰਨ ਨਾਲ ਸਵੇਰ ਤੱਕ ਕੰਨ ਵਿੱਚੋਂ ਸਾਰੀ ਮੈਲ ਆਪਣੇ ਆਪ ਬਾਹਰ ਆ ਜਾਵੇਗੀ। ਹਰ ਗੱਲ ਨੂੰ ਜ਼ਿਆਦਾ ਸੋਚਣ ਵਾਲੇ ਲੋਕ ਅਕਸਰ ਡਿਪਰੈਸ਼ਨ ਵਿੱਚ ਚਲੇ ਜਾਂਦੇ ਹਨ, ਕਿਉਂਕਿ ਉਹਨਾਂ ਦਾ ਦਿਮਾਗ ਵੀ ਉਹੀ ਸੋਚਣ ਲੱਗਦਾ ਹੈ ਜੋ ਕਿ ਅਸਲੀਅਤ ਵਿੱਚ ਕਦੇ ਵੀ ਨਹੀਂ ਹੋ ਸਕਦਾ। ਜੇਕਰ ਤੁਸੀਂ ਆਪਣੇ ਪੇਟ ਦੀ ਚਰਬੀ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਰੋਟੀ ਦੇ ਨਾਲ ਪਿਆਜ਼ ਖਾਓ, ਪਾਣੀ ਵਿੱਚ ਨਿੰਬੂ ਨਿਚੋੜ ਕੇ ਪੀਓ, ਦਿਨ ਵਿੱਚ 2 ਵਾਰ ਹੀ ਖਾਣਾ ਖਾਓ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਗਰਮ ਦੁੱਧ ਜਾਂ ਫਿਰ ਗਰਮ ਪਾਣੀ ਪੀਓ। ਪੁਦੀਨੇ ਦੇ ਪੱਤਿਆਂ ਨੂੰ ਸਕਿਨ ਉੱਪਰ ਰਗੜਨ ਨਾਲ ਸਕਿਨ ਨਰਮ ਅਤੇ ਮੁਲਾਇਮ ਹੋ ਜਾਂਦੀ ਹੈ। ਤਾੜੀ ਵਜਾਉਣ ਨਾਲ ਸਾਡੇ ਸਰੀਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਹਨ, ਕਿਉਂਕਿ ਸਾਡੇ ਜਿਹੜੇ ਹੱਥ ਹੁੰਦੇ ਹਨ, ਇਹ ਸਾਡੇ ਪੂਰੇ ਸਰੀਰ ਨਾਲ ਜੁੜੇ ਹੁੰਦੇ ਨੇ, ਦਿਮਾਗ ਦੇ ਨਾਲ, ਕਿਡਨੀ ਦੇ ਨਾਲ, ਪੇਟ ਦੇ ਨਾਲ, ਸਕਿਨ ਦੇ ਨਾਲ ਅਤੇ ਹੱਡੀਆਂ ਦੇ ਨਾਲ। ਤਾਂ ਹਰ ਰੋਜ਼ ਸਾਡੇ ਖੂਨ ਦੀਆਂ ਨਸਾਂ ਵੀ ਹੱਥਾਂ ਵਿੱਚ ਆ ਕੇ ਖਤਮ ਹੁੰਦੀਆਂ ਨੇ। ਉਦਾਹਰਨ ਦੇ ਲਈ ਜੇਕਰ ਕਿਤੇ ਸਾਡੇ ਹੱਥ 'ਤੇ ਸੱਪ ਲੜ ਜਾਵੇ ਤਾਂ ਇਸ ਦਾ ਬੁਰਾ ਪ੍ਰਭਾਵ ਸਿਰਫ ਹੱਥ 'ਤੇ ਹੀ ਨਹੀਂ, ਬਲਕਿ ਸਾਡੇ ਸਾਰੇ ਸਰੀਰ 'ਤੇ ਦੇਖਣ ਨੂੰ ਮਿਲੇਗਾ। ਤੁਸੀਂ ਇਹ ਵੀ ਦੇਖਿਆ ਹੋਵੇਗਾ ਕਿ ਜਦੋਂ ਸਾਨੂੰ ਸਰਦੀਆਂ ਵਿੱਚ ਠੰਢ ਲੱਗਦੀ ਹੈ ਤਾਂ ਅਸੀਂ ਅੱਗ ਦੇ ਸਾਹਮਣੇ ਬੈਠ ਕੇ ਆਪਣੇ ਹੱਥ ਸੇਕਦੇ ਹਾਂ, ਪਰ ਗਰਮਾਹਟ ਸਾਡੇ ਪੂਰੇ ਸਰੀਰ ਨੂੰ ਪਹੁੰਚਦੀ ਹੈ, ਉਹ ਵੀ ਸਾਡੇ ਹੱਥਾਂ ਰਾਹੀਂ, ਕਿਉਂਕਿ ਸਾਡੇ ਹੱਥਾਂ ਦਾ ਗਰਮ ਖੂਨ ਪੂਰੇ ਸਰੀਰ ਵਿੱਚ ਪਹੁੰਚਦਾ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਸਮਝ ਚੁੱਕੇ ਹੋਵੋਗੇ ਕਿ ਕਿਸ ਤਰ੍ਹਾਂ ਇਹ ਸਾਡੇ ਸਰੀਰ ਦਾ ਇੱਕ ਹਿੱਸਾ ਦੂਜੇ ਹਿੱਸੇ ਨਾਲ ਜੁੜਿਆ ਹੋਇਆ ਹੁੰਦਾ ਹੈ। ਆਓ ਹੁਣ ਆਪਾਂ ਜਾਣਦੇ ਹਾਂ ਕਿ ਤਾੜੀ ਵਜਾਉਣ ਦੇ ਫਾਇਦੇ। ਕੁਝ ਦੇਰ ਤਾੜੀ ਵਜਾਉਣ ਤੋਂ ਬਾਅਦ ਸਾਡੇ ਹੱਥ ਪੂਰੀ ਤਰ੍ਹਾਂ ਗਰਮ ਹੋ ਜਾਂਦੇ ਹਨ ਅਤੇ ਸਾਡੇ ਹੱਥਾਂ ਦਾ ਉਹੀ ਗਰਮ ਖੂਨ ਸਾਡੇ ਪੂਰੇ ਸਰੀਰ ਵਿੱਚ ਚਲਾ ਜਾਂਦਾ ਹੈ, ਜਿਸ ਨਾਲ ਸਾਡਾ ਬਲੱਡ ਸਰਕੂਲੇਸ਼ਨ ਵੀ ਵੱਧਦਾ ਹੈ। ਇਸ ਦਾ ਦੂਜਾ ਫਾਇਦਾ ਇਹ ਹੈ ਕਿ ਤੁਹਾਡੇ ਵਾਲਾਂ ਦੀ ਗਰੋਥ ਹੋਣੀ ਸ਼ੁਰੂ ਹੋ ਜਾਂਦੀ ਹੈ, ਤੁਹਾਡੇ ਵਾਲ ਲੰਬੇ ਹੋਣੇ ਸ਼ੁਰੂ ਹੋ ਜਾਂਦੇ ਹਨ ਅਤੇ ਝੜਨੇ ਵੀ ਬਿਲਕੁਲ ਬੰਦ ਹੋ ਜਾਣਗੇ। ਤੁਹਾਡੀਆਂ ਅੱਖਾਂ ਦੀ ਰੋਸ਼ਨੀ ਵਧਣੀ ਸ਼ੁਰੂ ਹੋ ਜਾਂਦੀ ਹੈ ਅਤੇ ਤਾੜੀ ਵਜਾਉਣ ਨਾਲ ਤੁਹਾਡਾ ਡਿਪਰੈਸ਼ਨ ਵੀ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ। ਜੇਕਰ ਤੁਹਾਨੂੰ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਹੈ ਤਾਂ ਤਾੜੀ ਵਜਾਉਣਾ ਤੁਹਾਡੀ ਟੈਨਸ਼ਨ ਨੂੰ ਦੂਰ ਕਰਨ ਦਾ ਸਭ ਤੋਂ ਵਧੀਆ ਉਪਾਅ ਹੈ। ਤਾੜੀ ਵਜਾਉਣ ਨਾਲ ਤੁਹਾਡੀ ਯਾਦਾਸ਼ਤ ਬਹੁਤ ਜ਼ਿਆਦਾ ਤੇਜ਼ ਹੋ ਜਾਂਦੀ ਹੈ। ਜੇਕਰ ਤੁਹਾਡੀ ਯਾਦਾਸ਼ਤ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੀ ਹੈ ਤਾਂ ਤਾੜੀਆਂ ਵਜਾਉਣਾ ਇਸ ਦਾ ਬਹੁਤ ਜ਼ਿਆਦਾ ਵਧੀਆ ਉਪਾਅ ਹੈ। ਬੱਚੇ ਜੇਕਰ ਤਾੜੀ ਵਜਾਉਂਦੇ ਹਨ ਤਾਂ ਉਹਨਾਂ ਦੀ ਯਾਦ ਕਰਨ ਦੀ ਸ਼ਕਤੀ ਵੱਧਦੀ ਹੈ, ਫਿਰ ਉਹਨਾਂ ਦੀ ਲਿਖਾਈ ਵਿੱਚ ਵੀ ਸੁਧਾਰ ਹੁੰਦਾ ਹੈ, ਕੁਝ ਨਵਾਂ ਸਿੱਖਣ ਦੀ ਉਹਨਾਂ ਦੀ ਕਾਬਲੀਅਤ ਵੱਧਦੀ ਹੈ। ਇਸ ਨਾਲ ਆਮ ਸਰਦੀ ਜ਼ੁਕਾਮ ਵੀ ਠੀਕ ਹੋ ਜਾਂਦਾ ਹੈ ਅਤੇ ਗਲੇ ਦੇ ਰੋਗ ਵੀ ਇਸ ਨਾਲ ਠੀਕ ਹੋ ਜਾਂਦੇ ਹਨ। ਇਸ ਤੋਂ ਇਲਾਵਾ ਥਾਇਰਾਇਡ ਦੀ ਬਿਮਾਰੀ ਵੀ ਤਾੜੀ ਵਜਾਉਣ ਨਾਲ ਠੀਕ ਹੋ ਜਾਂਦੀ ਹੈ। ਤਾੜੀ ਵਜਾਉਣ ਦੇ ਨਾਲ ਦਮੇ ਦੀ ਬਿਮਾਰੀ ਅਤੇ ਛਾਤੀ ਦੀ ਇਨਫੈਕਸ਼ਨ ਵੀ ਦੂਰ ਹੋ ਜਾਂਦੀ ਹੈ। ਜੇਕਰ ਤੁਹਾਡੀ ਛਾਤੀ ਵਿੱਚ ਬਲਗਮ ਹੈ ਤਾਂ ਉਹ ਵੀ ਹੌਲੀ-ਹੌਲੀ ਬਾਹਰ ਨਿਕਲਣਾ ਸ਼ੁਰੂ ਹੋ ਜਾਂਦੀ ਹੈ। ਤਾੜੀ ਵਜਾਉਣ ਨਾਲ ਖੂਨ ਦੀਆਂ ਨਸਾਂ ਖੁੱਲ੍ਹ ਜਾਂਦੀਆਂ ਹਨ, ਸਾਡੇ ਸਰੀਰ ਦਾ ਬਲੱਡ ਸਰਕੂਲੇਸ਼ਨ ਤੇਜ਼ ਹੋ ਜਾਂਦਾ ਹੈ, ਜਿਸ ਨਾਲ ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵੀ ਘੱਟ ਜਾਂਦਾ ਹੈ। ਤਾੜੀ ਵਜਾਉਣ ਨਾਲ ਕੋਲੈਸਟਰੋਲ ਵੀ ਘੱਟ ਜਾਂਦਾ ਹੈ। ਸਰੀਰ ਦੀਆਂ ਬੰਦ ਨਸਾਂ ਵੀ ਖੁੱਲ੍ਹ ਜਾਂਦੀਆਂ ਹਨ। ਇਸ ਨਾਲ ਗੁਰਦਿਆਂ ਦੀਆਂ ਬਿਮਾਰੀਆਂ ਤੋਂ ਵੀ ਰਾਹਤ ਮਿਲਦੀ ਹੈ। ਜਿਨ੍ਹਾਂ ਲੋਕਾਂ ਨੂੰ ਸ਼ੂਗਰ ਦੀ ਬਿਮਾਰੀ ਹੈ, ਉਹਨਾਂ ਲਈ ਵੀ ਤਾੜੀ ਵਜਾਉਣਾ ਬਹੁਤ ਚੰਗਾ ਮੰਨਿਆ ਗਿਆ ਹੈ, ਕਿਉਂਕਿ ਸ਼ੂਗਰ ਦਾ ਸਿੱਧਾ ਸਿੱਧਾ ਸੰਬੰਧ ਸਾਡੇ ਖੂਨ ਨਾਲ ਹੀ ਹੁੰਦਾ ਹੈ। ਤਾੜੀ ਵਜਾਉਣ ਨਾਲ ਸਾਡੀ ਪਾਚਨ ਕਿਰਿਆ ਵੀ ਬਿਲਕੁਲ ਠੀਕ ਹੋ ਜਾਂਦੀ ਹੈ। ਇਸ ਨਾਲ ਕਬਜ਼ ਦੀ ਬਿਮਾਰੀ ਵੀ ਦੂਰ ਹੋ ਜਾਂਦੀ ਹੈ। ਲੀਵਰ ਦੇ ਜੋ ਅੰਜਾਇਮ ਵਧੇ ਹੋਏ ਹੁੰਦੇ ਹਨ, ਉਹ ਵੀ ਤਾੜੀ ਵਜਾਉਣ ਦੇ ਨਾਲ ਬਿਲਕੁਲ ਨਾਰਮਲ ਹੋ ਜਾਂਦੇ ਹਨ। ਤਾੜੀ ਵਜਾਉਣ ਨਾਲ ਸਾਡਾ ਫੈਟੀ ਲੀਵਰ ਵੀ ਹੌਲੀ ਹੌਲੀ ਠੀਕ ਹੋਣ ਲੱਗ ਜਾਂਦਾ ਹੈ। ਤਾੜੀ ਵਜਾਉਣ ਨਾਲ ਪੇਟ ਗੈਸ ਅਤੇ ਪੇਟ ਜਲਨ ਵੀ ਠੀਕ ਹੋ ਜਾਂਦੀ ਹੈ। ਤਾੜੀ ਵਜਾਉਣ ਨਾਲ ਛੋਟੀਆਂ ਅੰਤੜੀਆਂ ਅਤੇ ਵੱਡੀਆਂ ਅੰਤੜੀਆਂ ਦੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਹਨ। ਜੇਕਰ ਤੁਹਾਨੂੰ ਹੱਡੀਆਂ ਦੀ ਕਮਜ਼ੋਰੀ ਹੈ ਤਾਂ ਤਾੜੀ ਵਜਾਉਣੀ ਤੁਹਾਡੇ ਸਰੀਰ ਲਈ ਇਸ ਦਾ ਇੱਕ ਬਹੁਤ ਵਧੀਆ ਉਪਾਅ ਹੈ। ਤਾੜੀ ਵਜਾਉਣ ਨਾਲ ਜੋੜਾਂ ਦਾ ਦਰਦ ਵੀ ਬਿਲਕੁਲ ਠੀਕ ਹੋ ਜਾਂਦਾ ਹੈ। ਜੇਕਰ ਤੁਸੀਂ ਇਹ ਸੋਚ ਰਹੇ ਹੋ ਕਿ ਇੱਕ ਦੋ ਵਾਰ ਤਾੜੀ ਵਜਾਉਣ ਨਾਲ ਤੁਹਾਡੀਆਂ ਇਹ ਸਾਰੀਆਂ ਬਿਮਾਰੀਆਂ ਠੀਕ ਹੋ ਜਾਣਗੀਆਂ, ਤਾਂ ਤੁਸੀਂ ਇੱਥੇ ਬਿਲਕੁਲ ਗਲਤ ਹੋ, ਕਿਉਂਕਿ ਇਸ ਨਾਲ ਕੁਝ ਵੀ ਨਹੀਂ ਹੋਣ ਵਾਲਾ। ਤੁਹਾਨੂੰ ਦਿਨ ਵਿੱਚ ਘੱਟੋ ਘੱਟ 1000 ਵਾਰ ਤਾੜੀ ਵਜਾਉਣੀ ਪਵੇਗੀ। ਇਸ ਨਾਲ ਤੁਹਾਨੂੰ ਇੰਝ ਲੱਗੇਗਾ ਜਿਵੇਂ ਤੁਹਾਡੇ ਪੂਰੇ ਸਰੀਰ ਵਿੱਚ ਕਰੰਟ ਦੌੜ ਰਿਹਾ ਹੋਵੇ। ਤੇ ਪਹਿਲੇ ਦਿਨ ਤੋਂ ਹੀ।